ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਪਿੰਡ YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਮਿਲਣ ਆਏ ਹਾਂ ਜੀ ਹਰਪ੍ਰੀਤ ਸਿੰਘ ਜੀ ਸੋਨੂ, ਜਿਹੜੀ ਕਿ ਫਗਵਾੜੇ ਦੀ ਬੜੀ ਮੰਨੀ ਪਰਮੰਨੀ ਹਸਤੀ ਨੇ ਤੇ ਬਹੁਤ ਲੋਕਾਂ ਦਾ ਦਰਦ ਹਰ ਵੇਲੇ ਲੈ ਕੇ ਕੋਈ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਨੇ। ਤੇ ਉਹਨਾਂ ਨੇ ਇੱਕ ਸ਼ਬਦ ਲਿਖਿਆ ਆ, ਜਿਹਦੇ ਬੋਲ ਹੈਗੇ ਨੇ "ਮਿਹਰ ਕਰੀਂ ਮੇਰੇ ਦਾਤਿਆ", ਜਿਨ੍ਹਾਂ ਨੂੰ ਅੱਜ ਦੀ ਡੇਟ ਦੇ ਵਿੱਚ ਲੋਕੀ ਬਹੁਤ ਪਸੰਦ ਕਰ ਰਹੇ ਨੇ। ਤੇ ਅਸੀਂ ਆਓ ਉਹਨਾਂ ਤੋਂ ਜਾਣਨਾ ਚਾਹੁੰਦੇ ਹਾਂ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਵਿਚਾਰ ਕਿੱਦਾਂ ਆਏ ਤੇ ਉਹਨਾਂ ਨੇ ਇਹਨੂੰ ਕਿੱਦਾਂ ਲਿਖਿਆ ਤੇ ਜਦੋਂ ਉਹਨਾਂ ਨੇ ਲਿਖਿਆ ਉਹਨਾਂ ਦੇ ਮਨ ਦੇ ਭਾਵ ਕੀ ਸੀ, ਤੇ ਫਿਰ ਆਪਾਂ ਉਹਨਾਂ ਨਾਲ ਬਾਕੀ ਹੋਰ ਵੀ ਕੁਐਸਚਨ ਕਰਾਂਗੇ। ਭਾਜੀ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ, ਧੰਨਵਾਦ ਤੁਹਾਡੀ ਆਪਣਾ ਪੰਜਾਬ YouTube channel ਦੀ ਸਮੁੱਚੀ ਟੀਮ ਦਾ, ਅੰਮ੍ਰਿਤਪਾਲ ਵੀਰ ਜੀ ਦਾ ਔਰ ਗੁਰਵਿੰਦਰ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ, ਜਿਹੜਾ ਤੁਸੀਂ ਮੈਨੂੰ ਨਿਮਾਣੇ ਨੂੰ ਇਹ ਮਾਣ ਬਖਸ਼ਿਆ। ਬਹੁਤ ਬਹੁਤ ਸ਼ੁਕਰੀਆ। ਹੁਕਮ ਕਰੋ।
ਭਾਜੀ, ਅਸੀਂ ਇਹੀ ਜਾਣਨਾ ਚਾਹੁੰਦੇ ਹਾਂ ਵੀ ਤੁਹਾਡੇ ਮਨ ਦੇ ਵਿੱਚ ਇਹ ਬੋਲ ਕਿੱਦਾਂ ਆਏ ਤੇ ਕਿੱਦਾਂ ਤੁਸੀਂ ਇਹਨੂੰ ਲਿਖਿਆ। ਤੁਹਾਡੇ ਮਨ 'ਚ ਏਦਾਂ ਦਾ ਕੀ ਆਇਆ ਵੀ ਜਿਹੜਾ ਤੁਹਾਨੂੰ ਲੱਗਿਆ ਵੀ ਮੈਂ ਇਹਨੂੰ
ਗੱਲ ਇਦਾਂ ਵੀ ਕਹਿੰਦੇ ਨੇ, "ज़िंदगी ने दिए हैं ज़ख्म इतने, ज़िंदगी ने दिए हैं ज़ख्म इतने, दर्द खुद परेशान है वो कहाँ से उठे।"
ਵਾਹਿਗੁਰੂ।
ਤੇ ਜਦੋਂ ਇਨਸਾਨ ਆਪਣੇ ਕਿਸੇ ਦੁੱਖਾਂ ਦੀ ਦਾਸਤਾਨ ਦੇ ਵਿੱਚ ਘਿਰਿਆ ਹੁੰਦਾ ਨਾ ਜੀ, ਉਦੋਂ ਫਿਰ ਜਿਹਦੀ ਤਾਂ ਪਰਮੇਸ਼ਵਰ ਦੇ ਉੱਤੇ ਲਿਵ ਹੋਵੇ, ਹਾਂਜੀ, ਤੇ ਕਰੇ ਕਰਾਵੇ ਆਪੇ ਆਪ, ਤਾਂ ਫਿਰ ਉਹਦੇ ਨਾਲ ਉਹਦੀ ਬਿਰਥੀ ਲੱਗ ਜਾਂਦੀ ਹੈ, ਬੰਦਾ ਉਹਦੀ ਚਰਨਾਂ ਵਿੱਚ ਲੀਨ ਹੋ ਜਾਂਦਾ।
ਠੀਕ ਹੈ ਜੀ। ਬਿਲਕੁਲ ਜੀ।
ਇੱਕ ਦਿਨ ਮੈਂ ਬੜਾ ਉਦਾਸ ਸੀ, ਇਹ ਗੱਲ ਹੈ ਤਕਰੀਬਨ ਅੱਜ ਤੋਂ 6 ਸਾਲ ਪਹਿਲਾਂ ਦੀ।
ਅੱਛਾ, 6 ਸਾਲ ਪਹਿਲਾਂ ਇਹ ਲਿਖਿਆ?
ਹਾਂਜੀ, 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 ਹਾਂਜੀ। ਤਕਰੀਬਨ ਜੇ ਮੈਂ ਯਾਦ ਕਰਾਂ ਤਾਂ 2019 ਦੇ ਵਿੱਚ।
ਅੱਛਾ ਜੀ।
2019 ਦੇ ਮਾਰਚ ਜਾਂ ਅਪ੍ਰੈਲ ਮਹੀਨੇ ਦੇ ਵਿੱਚ ਮੈਂ ਬਹੁਤ ਕਿਸੇ ਦਰਦ ਵਾਲੇ ਮੰਜ਼ਰ ਚੋਂ ਲੰਘ ਰਿਹਾ ਸੀ।
ਲੰਘ ਰਹੇ ਸੀ।
ਤੇ ਮੇਰੇ ਦਿਲ ਦੇ ਵਿੱਚ ਪਰਮੇਸ਼ਵਰ ਵੱਲੋਂ ਉਦਾਂ ਹੀ ਇੱਕ ਆਵਾਜ਼ ਆਈ ਤੇ ਮੈਂ ਆਪਣਾ ਦਰਦ ਉੱਥੇ ਲਿਖ ਦਿੱਤਾ।
ਠੀਕ ਹੈ ਜੀ।
ਇਹ ਮੈਂ ਸੰਗਤਾਂ ਨੂੰ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਣਾ, ਇਹ ਜਿਹੜੇ ਗੀਤ ਦੇ ਬੋਲ ਨੇ, ਇਹ ਵੱਧ ਤੋਂ ਵੱਧ ਪਰਮਾਤਮਾ ਦੀ ਕਿਰਪਾ ਨਾਲ 5 ਕੁ ਮਿੰਟ ਚ ਲਿਖ ਹੋ ਗਏ।
ਅੱਛਾ ਜੀ।
ਕਿਉਂਕਿ ਦਰਦ ਹੀ ਇੰਨਾ ਕੁ ਸੀ ਉਹਦੇ ਮਨ ਵਿੱਚ।
ਪਰ ਇਹਨਾਂ ਦੇ ਬੋਲਾਂ ਦੇ ਵਿੱਚ ਇਹ ਏਦਾਂ ਦਾ ਬੋਲ ਆ ਵੀ ਜਿਹੜਾ ਹਰ ਬੰਦੇ ਦਾ ਦਰਦ ਨੂੰ ਬਾਹਰ ਕੱਢਦਾ।
ਹਾਂ।
ਮਤਲਬ ਕਿਉਂਕਿ ਇੰਨੀ ਡੂੰਘਾਈ ਵਿੱਚ ਵੀ ਕਿਸੇ ਹਰ ਬੰਦੇ ਦੇ ਉੱਤੇ ਜਿਹੜੀ ਚੀਜ਼ ਅਪਲਾਈ ਹੋ ਜਾਵੇ, ਉਹ ਕੱਢਣੀ ਬਹੁਤ ਔਖੀ ਗੱਲ ਹੁੰਦੀ ਹੈ। ਉਹ ਤੁਸੀਂ ਕਿੱਦਾਂ ਕੱਢਦੇ?
ਇਹ ਮੇਰੀ ਥੋੜ੍ਹਾ ਔਕਾਤ ਸੀ।
ਅੱਛਾ ਜੀ।
ਇਹ ਉਹਦੀ ਕਿਰਪਾ ਸੀ।
ਠੀਕ ਹੈ ਜੀ।
ਕਿਉਂਕਿ ਜਦੋਂ ਉਹਦੀ ਕਿਰਪਾ ਹੁੰਦੀ ਹੈ ਨਾ, ਤਾਂ ਹੀ ਤਾਂ ਮੈਂ ਮਹਾਰਾਜ ਦੀ ਕਿਰਪਾ ਨਾਲ ਉਹਦੇ ਵਿੱਚ ਬੋਲ ਇਹ ਗਾਏ ਨੇ।
ਠੀਕ ਹੈ ਜੀ।
ਕਿ ਤੇਰੀ ਮਿਹਰ ਦੇ ਨਾਲ ਦਾਤਿਆ ਗੂੰਗੇ ਵੀ ਬੋਲਣ ਲੱਗ ਜਾਂਦੇ।
ਬਿਲਕੁਲ।
ਤੇਰੀ ਰਹਿਮਤ ਦੀ ਬਰਸਾਤ ਵੇਖ ਹੰਝੂ ਅੱਖੀਆਂ ਦੇ ਵਿੱਚ ਵਗ ਜਾਂਦੇ। ਠੀਕ ਹੈ ਨਾ?
ਠੀਕ ਹੈ ਜੀ।
ਖੁਸ਼ੀਆਂ ਦੇ ਨਾਲ ਭਰੇ ਝੋਲੀਆਂ ਆਪਣੇ ਨਾਲ ਵੀ ਜੋੜ ਲਵੀਂ। ਮਿਹਰ ਕਰੀਂ ਮੇਰੇ ਦਾਤਿਆ, ਮੇਰਾ ਵਾਲ ਵਿੰਗਾ ਨਾ ਹੋਣ।
ਇਹ ਉਹਨੇ ਲਿਖਾਏ ਨੇ, ਮੇਰੀ ਔਕਾਤ ਹੀ ਨਹੀਂ ਕੁਛ। ਮੈਨੂੰ ਅੱਜ ਵੀ ਯਕੀਨ ਨਹੀਂ ਆਉਂਦਾ।
ਠੀਕ ਹੈ ਜੀ।
ਇੰਨਾ ਜ਼ਰੂਰ ਆ ਵੀ ਮੈਂ ਲਿਖਿਆ ਵੀ ਮਹਾਰਾਜ ਦੀ ਕਿਰਪਾ ਨਾਲ ਆ, ਗਾਇਆ ਵੀ ਮਹਾਰਾਜ ਦੀ ਕਿਰਪਾ ਨਾਲ ਆ, ਔਰ ਸੁਣ ਵੀ ਮਹਾਰਾਜ ਦੀ ਕਿਰਪਾ ਨਾਲ ਰਿਹਾ।
ਠੀਕ ਹੈ ਠੀਕ ਹੈ ਜੀ।
ਲੇਕਿਨ ਸੁਣ ਕੇ ਮੈਂ ਅੱਕਿਆ ਨਹੀਂ।
ਅੱਛਾ ਜੀ।
ਕਿਉਂਕਿ ਨਾ ਦੁੱਖ ਮੁੱਕੇ ਆ, ਨਾ ਉਹਦੀ ਮਿਹਰ ਮੁੱਕੀ ਆ ਤੇ ਨਾ ਮੇਰੀ ਸੁਣਨ ਸ਼ਕਤੀ ਮੁੱਕੀ।
ਅੱਛਾ ਜੀ।
ਮੇਰਾ ਦਿਲ ਕਰਦਾ ਲੱਗਾ ਰਵੇ, ਸੁਣੀ ਜਾਵਾਂ, ਅਰਦਾਸ ਚੱਲਦੀ ਰਵੇ। ਇਹ ਹਰ ਉਸ ਇਨਸਾਨ ਦੀ ਅਰਦਾਸ ਆ। ਜਦੋਂ ਤੁਸੀਂ ਆਪਣੇ ਤੇ ਵੀ ਸੁਣੋਗੇ ਨਾ, ਤੁਹਾਡਾ ਦਿਲ ਕਰਨਾ ਮੈਂ ਹੀ ਗਾ ਰਿਹਾ ਤੇ ਮੈਂ ਹੀ
ਸੁਣਦਾ ਤੇ ਮੈਨੂੰ ਲੱਗਦਾ ਵੀ ਸ਼ਾਇਦ ਮੇਰੇ ਹੀ ਬੋਲ
ਹਾਂ, ਬਸ ਇਹ ਚੀਜ਼ ਆ, ਇਹ ਉਹਦੀ ਕਿਰਪਾ ਨਾਲ ਹੋਈ।
ਠੀਕ ਹੈ ਜੀ।
ਕਿਉਂਕਿ ਲਿਖਤ ਜਦੋਂ ਉਹਦੀ ਆ ਨਾ, ਉਦੋਂ ਤੁਹਾਨੂੰ ਇਦਾਂ ਲੱਗਣਾ ਇਹ ਮੇਰੇ ਲਈ ਮਹਾਰਾਜ ਨੇ ਲਿਖੀ ਆ।
ਹਾਂਜੀ,
ਜੇ ਮੈਂ ਆਪਣੇ ਲਈ ਕੋਈ ਲਿਖਿਆ ਹੋਵੇ ਨਾ, ਨਹੀਂ, ਇਹ ਸੰਗਤ ਲਈ ਲਿਖਿਆ। ਇਹ ਪਰਮੇਸ਼ਵਰ ਦੀ ਕਿਰਪਾ ਜਦੋਂ ਹੁੰਦੀ ਆ ਨਾ, ਉਦੋਂ ਫਿਰ ਸੰਗਤ ਦਾ ਪਿਆਰ ਮਿਲਦਾ। ਜਿੱਦਾਂ ਅੱਜ ਜਿੰਨੇ ਕੁ ਵੀ ਜੋਗੇ, ਆਪਾਂ ਕੋਈ ਪ੍ਰੋਫੈਸ਼ਨਲ ਗਾਉਣ ਵਾਲੇ ਥੋੜ੍ਹੋਂ ਆ।
ਨਹੀਂ, ਉੱਥੇ ਤੁਹਾਨੂੰ ਮਤਲਬ ਇੰਨੇ ਵਰਡਿੰਗ ਤੁਹਾਡੇ ਮੂੰਹ ਚੋਂ ਨਿਕਲੀ, ਵਧੀਆ ਨਿਕਲੀ ਆ ਵੀ ਹਰ ਬੰਦਾ ਪਰ ਇਹਨੂੰ ਤੁਸੀਂ 6 ਸਾਲ ਤੱਕ ਪਹਿਲਾਂ ਨਹੀਂ ਬੋਲਿਆ, ਉਹਦਾ ਕੀ ਕਾਰਨ ਹੋਇਆ?
ਹਰ ਬੰਦਾ ਸੁਣਦਾ। ਮਹਾਰਾਜ ਦੀ ਕਿਰਪਾ ਨਹੀਂ ਸੀ।
ਅੱਛਾ ਜੀ।
ਇਹ 'ਚ ਵੀ ਮਹਾਰਾਜ ਦੀ ਰਜ਼ਾ ਆ।
ਤੇ ਹੁਣ ਏਦਾਂ ਦਾ ਕੀ ਹੋਇਆ ਵੀ ਜਿਹੜਾ ਤੁਸੀਂ ਇਹਨੂੰ ਸੋਚਿਆ ਵੀ ਮੈਂ ਆਪਾਂ ਇਹਦੇ ਬਾਰੇ?
ਇਦਾਂ ਸੀ, ਇਹਦੇ ਵਿੱਚ ਮੈਂ ਇਹ ਗੱਲ ਲੈ ਕੇ ਆਉਣਾ ਪਈ ਆਹ ਕਮੇਟੀਆਂ ਦਾ ਜਿਹੜਾ ਘਾਟਾ ਫਗਵਾੜੇ ਦੇ ਵਿੱਚ ਲੋਕਾਂ ਦਾ ਹੋਇਆ, ਤੇ ਰੱਬ ਨੇ ਮੈਨੂੰ ਵੀ ਉਹਦੇ ਵਿੱਚ
ਹਾਂਜੀ, ਤੁਸੀਂ ਵੀ
ਭਾਗੀਦਾਰ ਬਣਾਇਆ ਸੀ। ਇਹ ਮੇਰੇ ਕੋਈ ਆਹ ਲੇਖਾਂ ਦੇ ਲੇਖ ਸੀ, ਜਿਹੜੇ ਲਿਖੇ ਸੀ ਮਹਾਰਾਜ ਨੇ, ਜਿਹੜੇ ਮੈਨੂੰ ਨਿਭਾਉਣੇ ਪੈਣੇ ਸੀ।
ਠੀਕ ਹੈ ਜੀ। ਹਾਂਜੀ।
ਕੋਈ ਕਿਸੇ ਨੂੰ ਧੋਖਾ ਦੇ ਨਹੀਂ ਸਕਦਾ, ਕੋਈ ਕਿਸੇ ਤੋਂ ਪ੍ਰੋਫਿਟ ਲੈ ਨਹੀਂ ਸਕਦਾ।
ਨਹੀਂ ਲੈ ਸਕਦਾ।
ਇਹ ਜੋ ਕਰਮਾਂ ਦੇ ਵਿੱਚ ਲਿਖਿਆ ਉਹ ਹੋਣਾ ਹੀ ਹੋਣਾ। ਲੇਕਿਨ ਅੱਜ ਕੱਲ ਦੇ ਇਸ ਕਲਯੁਗ ਦੇ ਜ਼ਮਾਨੇ ਦੇ ਵਿੱਚ ਜਿਹੜਾ ਜ਼ਰੂਰਤ ਦਾ ਬਹੁਤ ਵੱਡਾ ਸਾਧਨ ਹੈ, ਉਹ ਪੈਸਾ ਹੈ।
ਪੈਸਾ ਹੈ ਜੀ।
ਪੈਸਾ ਸਭ ਕੁਝ ਨਹੀਂ।
ਹਾਂਜੀ।
ਪੈਸੇ ਨਾਲ ਤੁਸੀਂ ਬਿਸਤਰ ਖਰੀਦ ਸਕਦੇ ਹੋ, ਮੰਜਾ ਖਰੀਦ ਸਕਦੇ ਹੋ, ਲੇਕਿਨ ਨੀਂਦ ਨਹੀਂ ਖਰੀਦ ਸਕਦੇ।
ਨੀਂਦ ਨਹੀਂ ਖਰੀਦ ਸਕਦੇ।
ਪੈਸੇ ਦੇ ਨਾਲ ਤੁਸੀਂ ਦਵਾਈ ਖਰੀਦ ਸਕਦੇ ਹੋ, ਵਧੀਆ ਡਾਕਟਰ ਹਾਇਰ ਕਰ ਸਕਦੇ ਹੋ, ਤੰਦਰੁਸਤੀ ਨਹੀਂ ਖਰੀਦ ਸਕਦੇ।
ਨਹੀਂ ਖਰੀਦ ਸਕਦੇ ਜੀ, ਤੰਦਰੁਸਤੀ।
ਪੈਸੇ ਦੇ ਨਾਲ ਤੁਸੀਂ ਔਰਤ ਖਰੀਦ ਸਕਦੇ ਹੋ, ਲੇਕਿਨ ਪੈਸੇ ਦੇ ਨਾਲ ਤੁਸੀਂ ਇੱਕ ਚੰਗੀ ਗ੍ਰਹਿਣੀ ਨਹੀਂ ਖਰੀਦ ਸਕਦੇ।
ਨਹੀਂ ਖਰੀਦ ਸਕਦੇ। ਪੈਸੇ ਨਾਲ ਅਸੀਂ ਮਕਾਨ ਖਰੀਦ ਸਕਦੇ ਹਾਂ, ਪਰ ਘਰ ਨਹੀਂ
ਘਰ ਨਹੀਂ ਖਰੀਦ ਸਕਦੇ।
ਠੀਕ ਹੈ।
ਪੈਸੇ ਨਾਲ ਤੁਸੀਂ ਦੁਨੀਆ ਦਾ ਸਾਰਾ ਐਸ਼ੋ ਆਰਾਮ ਖਰੀਦ ਸਕਦੇ ਹੋ, ਲੇਕਿਨ ਮਨ ਦੀ ਸ਼ਾਂਤੀ ਨਹੀਂ ਖਰੀਦ ਸਕਦੇ।
ਪਰ ਸੁੱਖ ਖਰੀਦ ਸਕਦੇ।
ਇਹ ਪਰਮੇਸ਼ਵਰ ਦੀ ਕਿਰਪਾ ਨਾਲ ਹੋਣੀ।
ਠੀਕ ਹੈ ਜੀ।
ਲੇਕਿਨ ਅੱਜ ਜਿਸ ਘਰ ਦੇ ਵਿੱਚ ਇੱਕ ਔਰਤ ਚੰਗੀ ਹੈ, ਜਿਹਦੀ ਔਲਾਦ ਚੰਗੀ ਹੈ, ਜਿਹਦੇ ਤਨ ਦੇ ਵਿੱਚ ਤੰਦਰੁਸਤੀ ਹੈ, ਉਹ ਦੁਨੀਆ ਦਾ ਸਭ ਤੋਂ ਬਾਦਸ਼ਾਹ ਬੰਦਾ।
ਬਾਦਸ਼ਾਹ ਬੰਦਾ।
ਪੈਸਾ ਕੁਝ ਵੀ ਨਹੀਂ, ਪੈਸਾ ਸਿਰਫ ਸਾਡਾ ਇਹ ਦੁਨੀਆਦਾਰੀ ਦੇ ਵਿੱਚ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਨੂੰ ਆ, ਸਾਧਨ ਆ। ਲੇਕਿਨ ਕਲਗੀਆਂ ਵਾਲੇ ਪਾਤਸ਼ਾਹ ਨੇ ਕੰਡਿਆਂ ਦੀ ਸੇਜ ਦੇ ਉੱਤੇ ਬਹਿ ਕੇ ਵੀ, ਪੈ ਕੇ ਵੀ, ਢੀਮ ਦਾ ਸਿਰਹਾਣਾ ਲੈ ਕੇ ਵੀ ਕਿਹਾ, "ਤੇਰਾ ਭਾਣਾ ਮੀਠਾ ਲੱਗੇ।"
ਠੀਕ ਆ ਨਾ? ਉਹ ਚੀਜ਼ਾਂ ਅਸਲੀ ਕਨਸੈਪਟ ਉਹ, ਕਿਉਂਕਿ ਕਹਿੰਦੇ ਹੁੰਦੇ ਆ,
ਅੱਜ ਦੀ ਡੇਟ ਦੇ ਵਿੱਚ ਵੀ ਇੰਨੇ ਸ਼ੁਕਰਗੁਜ਼ਾਰ ਹੋ, ਹਾਂ, ਨੁਕਸਾਨ ਹੋਣ ਦੇ ਬਾਵਜੂਦ ਵੀ, ਇਹ ਬਹੁਤ ਵੱਡੀ ਗੱਲ ਹੈ ਜੀ।
ਉਹ ਇਸ ਕਰਕੇ ਆ ਵੀ ਉਹਤੇ ਵਿਸ਼ਵਾਸ ਆ, ਦੇਣ ਵਾਲਾ ਵੀ ਉਹ ਸੀ, ਖੋਹਣ ਵਾਲਾ ਵੀ ਉਹ ਆ, ਗਾਂਹ ਵੀ ਉਹਨੇ ਦੇ ਦੇਣਾ। ਕਿਉਂਕਿ ਰੱਬ ਕਈ ਵਾਰ ਦੇ ਕੇ ਅਜ਼ਮਾਉਂਦਾ ਤੇ ਕਈ ਵਾਰ ਖੋਹ ਕੇ ਅਜ਼ਮਾਉਂਦਾ। ਸਾਡਾ ਇਹ ਹੋਣਾ ਚਾਹੀਦਾ ਵੀ ਅਸੀਂ ਉਹ ਪਰਮਾਤਮਾ ਦੇ ਹੁਕਮ ਨੂੰ ਭਾਣਾ ਮੰਨ ਕੇ ਚੱਲਣ ਦਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਦੁੱਖ ਦੇ ਵਿੱਚ ਵੀ ਆਨੰਦ ਪਾਉਣਾ ਤੇ ਸੁੱਖ ਦੇ ਵਿੱਚ ਵੀ ਆਨੰਦ। ਇਹ ਮੇਰਾ ਕਨਸੈਪਟ ਆ ਤੇ ਗੱਲ ਨੂੰ ਮੈਂ ਹੁਣ ਉੱਥੇ ਲੈ ਕੇ ਆਉਣਾ।
ਠੀਕ ਹੈ ਜੀ।
ਕਾਫੀ ਇਨਸਾਨ ਦਾ ਸਮਾਂ ਆਉਂਦਾ, ਉਹ ਕਹਿੰਦਾ ਵੀ ਮੈਂ ਆਹ ਹੁਣ ਕਰ ਲਵਾਂ, ਆਹ ਕਰ ਲਵਾਂ, ਵਿੱਚ ਆਹ ਇੰਟਰੱਪਸ਼ਨ ਹੋ ਗਈ। ਹਾਂਜੀ। ਇੰਟਰੱਪਟ ਹੋ ਗਿਆ ਸਾਰਾ ਕੁਝ, ਸਾਰੇ ਸ਼ਹਿਰ ਨੂੰ, ਸਾਰੀ ਦੁਨੀਆ ਨੂੰ ਪਤਾ।
ਬਿਲਕੁਲ ਜੀ।
ਤੇ ਮੇਰਾ ਇੱਕ ਜ਼ਿੰਦਗੀ ਦਾ ਸਭ ਤੋਂ ਅਜ਼ੀਜ਼ ਦੋਸਤ, ਜਿਹਦੀ ਸ਼ਕਲ ਕਹਿ ਲਓ, ਸੂਰਤ ਕਹਿ ਲਓ ਇਨਸਾਨਾਂ ਵਾਲੀ ਹੈ, ਲੇਕਿਨ ਉਹਦੀ ਸੀਰਤ ਭਗਵਾਨ ਵਾਲੀ।
ਭਗਵਾਨ ਵਰਗੀ ਹੈ।
ਉਸ ਇਨਸਾਨ ਦਾ ਮੈਂ ਨਾਂ ਨਹੀਂ ਲੈਣਾ, ਕਿਉਂਕਿ ਕੁਝ ਵਾਅਦੇ ਹੁੰਦੇ ਨੇ ਜਿਹੜੇ ਕਹਿੰਦੇ ਹੁੰਦੇ ਨੇ ਵੀ ਅਸੀਂ ਤੇਰੇ ਦੁੱਖਾਂ 'ਚ ਤੇਰੇ ਪਿੱਛੇ ਨਹੀਂ, ਅਸੀਂ ਤੇਰੇ ਮੂਹਰੇ ਖੜ੍ਹੇ ਆਂ।
ਠੀਕ ਹੈ ਜੀ। ਠੀਕ ਹੈ ਜੀ। ਮੂਹਰੇ ਖੜ੍ਹੇ ਹਾਂ।
ਉਹ ਦੋਸਤ ਮੇਰੇ, ਇੱਕ ਮੇਰਾ ਰੱਬ ਮੇਰੇ ਘਰ ਆਇਆ, ਇਹਨਾਂ ਗੱਲਾਂ ਦਾ ਹੀ ਅਫਸੋਸ ਕਰਨ ਆਇਆ ਸੀ ਤਾਂ ਮੇਰੀਆਂ ਅੱਖਾਂ ਭਰ ਗਈਆਂ। ਤੇ ਮੈਂ ਕਿਹਾ ਮੈਂ ਬਹੁਤ ਕੁਝ ਸੋਚਿਆ ਸੀ, ਮੈਂ ਆਹ ਕਰਨਾ, ਮੈਂ ਆਹ ਕਰਨਾ, ਕੁਝ ਜ਼ਿੰਦਗੀ ਹੁਣ ਸੁਖਾਲੀ ਹੋ ਰਹੀ ਆ, ਤਾਂ ਰੱਬ ਨੇ ਆਹ ਕਰਤਾ। ਮੈਂ ਕਿਹਾ ਮੇਰਾ ਸਭ ਤੋਂ ਵੱਡਾ ਸ਼ੌਂਕ ਸੀ ਵੀ 6 ਸਾਲ ਹੋ ਗਏ ਨੇ ਆਹ ਇੱਕ ਪੰਕਤੀਆਂ ਲਿਖੀਆਂ ਨੂੰ, ਇਹਨਾਂ ਨੂੰ ਮੈਂ ਜ਼ੁਬਾਨ ਦੇ ਜ਼ਰੀਏ ਲੋਕਾਂ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦਾ ਸੀ, ਉਹ ਵੀ ਰਹਿ ਗਏ।
ਉਹ ਵੀ ਰਹਿ ਗਈ।
ਔਰ ਮੈਂ ਤੁਹਾਨੂੰ ਇਹ ਗੱਲ ਕਹਿਣ ਲੱਗਾ ਮਾਣ ਮਹਿਸੂਸ ਕਰੂੰਗਾ ਉਸ ਯਾਰ ਤੇ। ਉਹਨੇ ਗੱਲਾਂ ਗੱਲਾਂ 'ਚ ਮੇਰੇ ਤੋਂ ਪੁੱਛ ਲਿਆ ਵੀ ਇਹ ਗੀਤ ਰਿਕਾਰਡ ਕਰਾਉਣਾ ਹੋਵੇ, ਵੀਡੀਓਗ੍ਰਾਫੀ ਹੋਵੇ, ਆਹ ਹੋਵੇ, ਆਹ ਹੋਵੇ, ਇਹ ਕਿੰਨਾ ਕੁ ਖਰਚਾ ਹੋ ਜਾਂਦਾ? ਮੈਂ ਕਿਹਾ ਇੰਨਾ ਕੁ ਯਾਰ ਹੋ ਜਾਂਦਾ।
ਅੱਛਾ ਜੀ।
ਪਰਮਾਤਮਾ ਜਾਣਦਾ, ਉਹਨੇ ਮੇਰੇ ਨਾਲ ਨਾਲੇ ਚਾਹ ਪੀਤੀ, ਨਾਲੇ ਘਰ ਗ੍ਰਹਿਸਤੀ ਦੀਆਂ ਗੱਲਾਂ ਕਰਦਾ ਰਿਹਾ।
ਅੱਛਾ ਜੀ।
ਪਤਾ ਉਦੋਂ ਲੱਗਾ ਜਦੋਂ ਮੇਰੇ ਗੂਗਲ ਪੇ ਦੇ ਉੱਤੇ ਮੈਸੇਜ ਆਇਆ ਕਿ ਮੇਰੇ ਅਕਾਊਂਟ 'ਚ ਇੰਨੇ ਪੈਸੇ ਟ੍ਰਾਂਸਫਰ ਹੋ ਗਏ।
ਅੱਛਾ ਜੀ।
ਔਰ ਜਿਸ ਦਿਨ ਮੇਰਾ ਗੀਤ ਇਹ ਧਾਰਮਿਕ, ਸੌਰੀ, ਮੈਂ ਧਾਰਮਿਕ ਗੀਤ ਆਇਆ, ਭਜਨ ਆਇਆ, ਕਈ ਲੋਕ ਕਈ ਤਰ੍ਹਾਂ ਦੇ ਹੁੰਦੇ ਆ, ਤਾਂ ਕਈਆਂ ਨੇ ਮੈਨੂੰ ਇਹ ਵੀ ਗੱਲ ਕਹੀ ਪਈ ਲੱਗਦਾ ਕਮੇਟੀਆਂ ਦੇ ਪੈਸੇ ਮਿਲ ਗਏ ਲੱਗਦੇ।
ਅੱਛਾ ਜੀ।
ਚਲੋ, ਮੈਂ ਉਹਨਾਂ ਲੋਕਾਂ ਦਾ ਵੀ ਅੱਜ ਵੀ ਸ਼ੁਕਰਗੁਜ਼ਾਰ ਕਰਦਾ, ਰੱਬ ਉਹਨਾਂ ਦਾ ਮੂੰਹ ਬਖਤਾਵਰ ਕਰੇ, ਉਹ ਵੀ ਮਿਲ ਜਾਣ। ਪਰ ਮੈਂ ਆਪਣਾ ਪਿੰਡ YouTube channel ਦੇ ਜ਼ਰੀਏ, ਅੰਮ੍ਰਿਤਪਾਲ ਜੀ ਤੁਹਾਡੇ ਜ਼ਰੀਏ ਉਹਨਾਂ ਲੋਕਾਂ ਤਾਈਂ ਇਹ ਮੈਸੇਜ ਦੇਣਾ ਚਾਹੁੰਦਾ, ਇਸ ਵੇਲੇ ਮੇਰੇ ਹਾਲਾਤ ਇਹ ਨੇ ਕਿ ਰਾਤ ਦੀ ਖਾ ਕੇ ਸਵੇਰ ਦਾ ਸੋਚਣਾ ਪੈਂਦਾ ਪਈ ਮਿਲੂਗੀ ਕਿ ਨਹੀਂ ਮਿਲੂਗੀ, ਪਰ ਉੱਤੇ ਭਰੋਸਾ ਮੇਰੇ ਮਾਲਕ ਤੇ।
ਪਰ ਦੇਖ ਲਓ ਵੀ ਅੱਜ ਦੀ ਡੇਟ ਤੇ ਵੀ ਏਦਾਂ ਦੇ ਬੰਦੇ ਹੈਗੇ ਨੇ ਵੀ ਇੱਕ ਪਾਸੇ ਬੰਦੇ ਦਾ ਨੁਕਸਾਨ ਇੰਨਾ ਹੋਇਆ, ਉਹਨਾਂ ਨੂੰ ਇੱਕ ਦੋਸਤ ਲਾ ਲਓ ਵੀ ਇੱਕ ਰੱਬ ਵਰਗਾ ਦੋਸਤ ਟੱਕਰਿਆ, ਜਿਹਨੇ ਉਹਨਾਂ ਦੀ ਇਸ ਵੇਲੇ ਇੰਨੀ ਹੈਲਪ ਕੀਤੀ ਕਿ ਉਹ ਕਹਿੰਦੇ ਵੀ ਜੇ ਤੁਹਾਡਾ ਆਹ ਜਿਹੜਾ ਸੁਪਨਾ ਸੀਗਾ, ਇਹਨੂੰ ਮੈਂ ਪੂਰਾ ਕਰਦਾ ਆ। ਰੱਬ ਦੀ ਮਿਹਰ ਦੇ ਨਾਲ ਉਹਨਾਂ ਕੋਲ ਆਇਆ, ਉਹਨੇ ਗੱਲਾਂ ਬਾਤਾਂ ਕੀਤੀਆਂ, ਇਹਨਾਂ ਦੇ ਵਿਚਾਰ ਸੁਣੇ ਤੇ ਆਪਣੇ ਆਪ ਉਹਦਾ ਮਨ 'ਚ ਇਹ ਆਇਆ ਵੀ ਉਹਨੇ ਇਹ ਇਹਨਾਂ ਦਾ ਸੁਪਨਾ ਪੂਰਾ ਕੀਤਾ। ਇੱਦਾਂ ਦੇ ਬੰਦੇ ਅੱਜ ਦੀ ਡੇਟ ਦੇ ਵਿੱਚ ਹੈਗੇ ਨੇ, ਜਿੱਥੋਂ ਸਾਨੂੰ ਲੱਗਦਾ ਵੀ ਇਨਸਾਨੀਅਤ ਜਿੰਦਾ ਆ।
ਬਿਲਕੁਲ ਸਹੀ ਗੱਲ।
ਤੇ ਫਿਰ ਤੁਸੀਂ ਇਹਦੀ ਵੀਡੀਓ ਜਦੋਂ ਵੀ ਬਣਾਉਣੀ ਸ਼ੁਰੂ ਕੀਤੀ, ਉਹਦੇ ਵਿੱਚ ਵੀ ਆਪਾਂ ਨੂੰ ਕੋਈ ਪ੍ਰੋਬਲਮਾਂ ਆਈਆਂ ਜਾਂ ਆਪਾਂ ਕਈ ਤਰ੍ਹਾਂ ਦੀਆਂ ਆਈਆਂ।
ਕਈ ਤਰ੍ਹਾਂ ਦੀਆਂ ਆਈਆਂ। ਮੈਂ ਜਿਸ ਦਿਨ ਰਿਕਾਰਡਿੰਗ, ਵੀਡੀਓ ਦੀ ਰਿਕਾਰਡਿੰਗ ਸੀ, ਉਸ ਦਿਨ ਸਵੇਰੇ 4 ਵਜੇ ਤੋਂ ਮੀਂਹ ਕਹਿੰਦਾ ਵੀ ਮੈਂ ਹੀ ਮੈਂ ਆਂ।
ਠੀਕ ਹੈ ਜੀ। ਅੱਛਾ ਜੀ।
ਪਰ ਫੇਰ ਮੈਂ ਉਸ ਪ੍ਰਮਾਤਮਾ ਦੇ ਮੂਹਰੇ ਅਰਦਾਸ ਕੀਤੀ, ਮੈਂ ਕਿਹਾ ਹੁਣ ਵੀ ਮਿਹਰ ਕਰੀਂ ਮੇਰੇ ਦਾਤਿਆ, ਮੇਰਾ ਵਾਲ ਵਿੰਗਾ ਨਾ ਹੋਣ ਦੇਈਂ।
ਠੀਕ ਹੈ ਜੀ।
ਔਰ ਪ੍ਰਮਾਤਮਾ ਜਾਣਦਾ ਸੀ, ਆਹ ਸਤਲੁਜ ਦੇ ਦਰਿਆ ਦੇ ਉੱਤੇ, ਉਹਦੇ ਲਾਗੇ ਛਾਗੇ ਆਹ ਸਾਰੇ ਫਿਲਮਾਏ ਨੇ।
ਅੱਛਾ ਜੀ।
ਔਰ ਬਹੁਤ ਵਧੀਆ ਵੀਡੀਓਗ੍ਰਾਫੀ ਇਹਦੇ ਵਿੱਚ ਸ਼ੰਕਰ ਦੇਵਾ ਜੀ ਨੇ ਕੀਤੀ ਹੈ।
ਠੀਕ ਹੈ ਜੀ।
ਔਰ ਬਹੁਤ ਸੋਹਣੀ ਉਹਨਾਂ ਨੇ ਐਡੀਟਿੰਗ ਕਰਵਾਈ ਹੈ। ਔਰ ਸਾਡੇ ਹੈਪੀ ਹੇਮੰਤ ਜੀ, MM ਮੋਟੀਵੇਟਰਸ ਤੋਂ, ਜਿਨ੍ਹਾਂ ਨੇ ਮਿਊਜ਼ਿਕ ਦਿੱਤਾ ਹੈ।
ਅੱਛਾ ਜੀ। ਠੀਕ ਹੈ ਜੀ।
ਔਰ ਸਭ ਤੋਂ ਵੱਧ ਮੈਂ ਇਹਦੇ ਵਿੱਚ ਧੰਨਵਾਦ ਕਰਦਾ ਰੀਅਲ ਵਿਜ਼ਨ ਸਤਨਾਮਪੁਰਾ ਤੋਂ ਮੇਰੇ ਛੋਟੇ ਵੀਰ ਚੇਤਨ ਜੀ ਦਾ, ਜਿਨ੍ਹਾਂ ਨੇ ਇਹ ਸਾਰਾ ਕਨਸੈਪਟ ਤਿਆਰ ਕਰਾਉਣ ਦੇ ਵਿੱਚ ਮੈਨੂੰ ਸਟੈਪ ਟੂ ਸਟੈਪ, ਪੈਰ ਦਰ ਪੈਰ ਉਹਨਾਂ ਨੇ ਸਮਝਾਇਆ।
ਅੱਛਾ ਜੀ। ਚੇਤਨ ਜੀ ਨੇ ਤੁਹਾਨੂੰ ਪ੍ਰੋਪਰ ਗਾਈਡ
ਪ੍ਰੋਪਰ ਗਾਈਡ ਕੀਤਾ। ਰੀਅਲ ਵਿਜ਼ਨ ਸਤਨਾਮਪੁਰਾ ਬਹੁਤ ਵਧੀਆ ਸਟੂਡੀਓ ਆ ਉਹਨਾਂ ਦਾ, ਵਿਆਹਾਂ ਸ਼ਾਦੀਆਂ ਦੇ ਕੰਮ ਨੇ, ਲੇਕਿਨ ਉਹਨਾਂ ਨੇ ਮਤਲਬ ਮੈਨੂੰ ਇਹੋ ਜਿਹੀ ਟੀਮ ਦੇ ਨਾਲ ਮੇਰਾ ਕੰਟੈਕਟ ਕਰਵਾਇਆ ਵੀ ਜਿਹਦੇ ਨਾਲ ਮੇਰਾ ਕੰਮ ਈਜ਼ੀ ਹੋ ਜਾਵੇ।
ਠੀਕ ਹੈ ਜੀ।
ਔਰ ਉਹਨਾਂ ਦਾ ਮੈਂ ਸਪੈਸ਼ਲੀ ਤੌਰ ਤੇ ਚੇਤਨ ਜੀ ਦਾ ਮੈਂ thank you ਕਰਦਾ।
ਠੀਕ ਹੈ ਜੀ, ਚੇਤਨ ਜੀ ਦਾ ਬਹੁਤ ਵੱਡਾ ਰੋਲ ਹੈ।
ਹਾਂ, ਬਹੁਤ ਵੱਡਾ ਰੋਲ ਆ।
ਇਹਨਾਂ ਸ਼ਬਦ ਜਿਹੜੇ ਤੁਸੀਂ ਗਾਇਆ ਆ, ਉਹਦੇ ਕੋਈ ਦੋ ਬੋਲ ਤੁਸੀਂ ਪ੍ਰੋਪਰ।
ਹਾਂ, ਜ਼ਰੂਰ ਸੁਣਾਓ। ਕਹਿੰਦੇ ਨੇ, ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਕੁੱਤਾ ਤੇਰੇ ਦਰ ਦਾ ਮੈਨੂੰ ਸਮਝ ਕੇ ਤੇ ਮੇਰੇ ਸਾਹਿਬਾ ਕੋਈ ਦੁਰਕਾਰਦਾ ਨਹੀਂ, ਜਿਹੜੇ ਦਰ ਜਾਵਾਂ ਜਾ ਕੇ ਮੈਂ ਭੌਂਕ ਆਵਾਂ, ਤੇਰਾ ਸਮਝ ਕੇ ਕੋਈ ਮੈਨੂੰ ਮਾਰਦਾ ਨਹੀਂ। ਔਰ ਜੇ ਬੋਲ ਕਹੋ, ਮਿਹਰ ਕਰੀਂ ਮੇਰੇ ਦਾਤਿਆ, ਮੇਰਾ ਵਾਲ ਵਿੰਗਾ ਨਾ ਹੋਣ ਦੇਵੀਂ। ਮਿਹਰ ਕਰੀਂ ਮੇਰੇ ਦਾਤਿਆ, ਮੇਰਾ ਵਾਲ ਵਿੰਗਾ ਨਾ ਹੋਣ ਦੇਵੀਂ। ਸਭ ਡੋਰਾਂ ਹੱਥ ਤੇਰੇ ਛੱਡ ਦਿੱਤੀਆਂ, ਡੋਰਾਂ ਹੱਥ ਤੇਰੇ ਛੱਡ ਦਿੱਤੀਆਂ, ਸਾਰੀ ਜ਼ਿੰਦਗੀ ਨਾ ਮੈਨੂੰ ਰੋਣ ਦੇਵੀਂ। ਮਿਹਰ ਕਰੀਂ ਮੇਰੇ ਦਾਤਿਆ, ਮੇਰਾ ਵਾਲ ਵਿੰਗਾ ਨਾ ਹੋਣ ਦੇਵੀਂ।
ਬਹੁਤ ਵਧੀਆ ਜੀ, ਬਹੁਤ ਵਧੀਆ ਤੁਹਾਡੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਰੱਬ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਜਿੰਨੀਆਂ ਵੀ ਮੁਸ਼ਕਲਾਂ ਤੁਹਾਡੀ ਲਾਈਫ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਰੱਬ ਅੱਗੇ ਉਹ ਹਟਾਵੇ ਤੇ ਹਰ ਚੀਜ਼ ਤੁਹਾਡੀ ਲਾਈਫ ਦੇ ਵਿੱਚ ਤੁਹਾਡੀ ਝੋਲੀ ਪਾਵੇ ਜੀ।
Thank you, thank you. ਬਹੁਤ ਬਹੁਤ ਬਾਕੀ ਮੈਂ ਇੱਕ ਵਾਰ ਫੇਰ ਅੰਮ੍ਰਿਤਪਾਲ ਜੀ ਦਾ ਔਰ ਗੁਰਵਿੰਦਰ ਜੀ ਦਾ ਔਰ ਸਮੁੱਚੀ ਆਪਣਾ ਪਿੰਡ YouTube channel ਤੋਂ ਸਾਰੀ ਟੀਮ ਦਾ ਧੰਨਵਾਦ ਕਰਦਾ ਔਰ ਸਾਰੀਆਂ ਸੰਗਤਾਂ ਦਾ ਮੈਂ ਪਰਿਵਾਰ ਵੱਲੋਂ ਤੁਹਾਡਾ ਸਿਰ ਝੁਕਾ ਕੇ ਧੰਨਵਾਦ ਕਰਦਾ, ਜੋ ਤੁਸੀਂ ਮੇਰੇ ਬੇਗੁਣੇ ਨੂੰ ਜੋ ਪਿਆਰ ਕੀਤਾ। ਮੇਰੇ 'ਚ ਐਡੇ ਕੋਈ ਗੁਣ ਨਹੀਂ, ਮੈਂ ਕੋਈ ਗਵੱਈਆ ਨਹੀਂ, ਪਰ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ। ਇਹਦੇ ਲਈ ਮੈਂ ਦੋ ਅਲਫਾਜ਼ ਬੋਲਣੇ ਚਾਹੁੰਦਾ। जब तक बिका ना था, कोई पूछता ना था, जब तक बिका ना था, कोई पूछता ना था, पर आपने खरीद के मुझे अनमोल कर दिया। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਕੋਈ ਇਸ ਇੰਟਰਵਿਊ ਦੇ ਵਿੱਚ ਵੱਧ ਘੱਟ ਲਫ਼ਜ਼ ਕਹਿ ਹੋ ਗਿਆ ਹੋਵੇ, ਸੰਗਤ ਬਖਸ਼ਣ ਯੋਗ ਆ। ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ।